ਜ਼ਿਲ੍ਹਾ ਗੁਰਦਾਸਪੁਰ ਅੰਦਰ ਪਿਛਲੇ ਦਿਨੀ ਹੜ੍ਹ ਨੇ ਕਾਫੀ ਤਬਾਹੀ ਮਚਾਈ ਹੈ। ਹੜ੍ਹ ਪੀੜਤਾਂ ਦੀ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਮਦਦ ਕਰ ਰਿਹਾ ਹੈ। ਇਸੇ ਤਰ੍ਹਾਂ ਅੱਜ ਦੀਨਾਨਗਰ ਦੇ ਪਿੰਡ ਝਬਕਰਾ ਵਿਖੇ ਪੰਜਾਬੀ ਗਾਇਕ JasbirJassi ਪਹੁੰਚੇ, ਜਿਨ੍ਹਾਂ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ। ਇਸ ਮੌਕੇ ਉਹਨਾਂ ਵੱਲੋਂ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਦਿੱਲੀ ਤੋਂ ਏਮਜ਼ ਦੀਆਂ ਟੀਮਾਂ ਪਹੁੰਚੀਆਂ। ਇਸ ਮੌਕੇ ਗੱਲਬਾਤ ਦੌਰਾਨ JasbirJassi ਨੇ ਕਿਹਾ ਕਿ ਇਸ ਔਖੀ ਘੜੀ ਵਿੱਚ ਹਰ ਇੱਕ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀ ਕਦੇ ਵੀ ਦੱਬਣ ਵਾਲੇ ਨਹੀਂ ਹਨ, ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ।
ਭਾਜੀ, ਕਈ ਕਈ ਤਰ੍ਹਾਂ ਦੀਆਂ ਕਮੀਆਂ ਨੇ, ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ। ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ 'ਚ ਕੱਲ੍ਹ ਅਸੀਂ ਜਾ ਕੇ ਆਏ ਹਾਂ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ, ਕਿਉਂਕਿ ਗੱਦੇ ਗਿੱਲੇ ਹੋ ਗਏ ਆ, ਕੱਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ, ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ, ਉਹਨਾਂ ਨੂੰ ਉਸ ਤਰੀਕੇ ਨਾਲ ਪਲੈਨਿੰਗ ਨਾਲ। ਤੇ ਕਈ ਹੈ ਪ੍ਰੋਬਲਮ। ਤੇ ਹੁਣ ਬਿਮਾਰੀਆਂ ਦਾ ਖਤਰਾ ਅੱਗੇ, ਡੰਗਰ ਮਰ ਗਏ ਆ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ, ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਹੀ ਉੱਥੇ ਪਏ ਹੋਏ ਆ। ਉਹਨਾਂ ਦੀ ਕਲੀਨਿੰਗ ਹੋਣੀ, ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਅਰਨੈਸ ਹੋਣੀ। ਹੁਣ ਕਈ ਲੋਕ ਜਿਹੜੇ ਉਹ ਪਲਾਸਟਿਕ ਜਿਹੜੀ ਹੈ ਦੀਆਂ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਆ ਤੇ ਉਹ ਇਹਨਾਂ ਚੀਜ਼ਾਂ ਦੇ ਉੱਤੇ, ਹਾਂ, ਵੇਸਟੇਜ ਵੀ ਨਹੀਂ ਹੈ ਭਾਜੀ, ਇਹ ਐਨਵਾਇਰਮੈਂਟ ਦੇ ਨਾਲ ਵੀ ਖਤਰਾ ਹੈ, ਐਨਵਾਇਰਮੈਂਟ ਦਾ ਵੀ ਖਤਰਾ ਹੈ ਨਾ, ਕਿ ਜਿੱਦਾਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਦੇ ਹਾਂ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਦੇ ਹਾਂ, ਉਹ ਵੀ ਫਿਰ ਸਾਡੇ ਹੱਡਾਂ 'ਚੋਂ ਹੀ ਨਿਕਲਣਾ।
ਵੇਸਟੇਜ ਜ਼ਿਆਦਾ ਹੋ ਰਿਹਾ।
ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ, ਸਰਵੇ ਕਰਨਾ ਚਾਹੀਦਾ, ਪਲੈਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ, ਸਰਕਾਰ ਨੂੰ, NRIs ਨੂੰ, ਸਾਰਿਆਂ ਨੂੰ, ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ, ਐਸੀ ਗੱਲ ਨਹੀਂ, ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨੂੰ ਪਲੈਨਿੰਗ ਦੇ ਨਾਲ ਠੀਕ ਕਰਨਾ।
ਸਰ, ਏਮਸ ਦੀ ਟੀਮ ਵਗੈਰਾ ਲਾ ਕੈਂਪ ਵਗੈਰਾ ਲਾਇਆ?
ਜੀ, ਇਹ ਏਮਸ ਦੀ ਟੀਮ ਦੇ ਡਾਕਟਰ ਮੱਲੀ ਨੇ, ਉਹਨਾਂ ਨਾਲ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਭਾਜੀ ਜਾਣਾ, ਸਾਨੂੰ ਮੈਨੇਜ ਕਰਕੇ ਦਿਓ। ਮੈਂ DC Amritsar ਨਾਲ ਉਸੇ ਟਾਈਮ ਉਹਨਾਂ ਦੀ ਗੱਲ ਕਰਾਈ। ਕਪਿਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ, ਰਹਿਣ ਦਾ, ਖਾਣੇ ਪੀਣੇ ਦਾ ਸਾਰਾ ਕੁਝ, ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਜਿੱਦਾਂ ਅੱਜ ਵੀ ਮੈਂ ਕੋਸ਼ਿਸ਼ ਕਰ ਰਿਹਾ ਸੀ ਵੀ ਇੱਥੇ ਅੱਜ, ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ, ADC ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਕ ਆਓ ਤੇ ਮੈਂ ਚਾਹੁੰਦਾ ਵੀ ਸੀ ਵੀ ਏਮਸ ਆਪਣੇ ਗੁਰਦਾਸਪੁਰ 'ਚ ਵੀ ਆਏ, ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਆਉਣ ਵਾਲੀਆਂ।
ਕਈ ਕਲਾਕਾਰ ਮੈਦਾਨ ਚ ਆਏ ਨੇ, ਲੋਕ ਖੁੱਲ੍ਹ ਕੇ ਮਦਦ ਕਰਦੇ ਪਏ ਨੇ ਸਰ।
ਬਹੁਤ ਸਾਰੇ ਕਲਾਕਾਰ, ਸਾਰੇ ਕਲਾਕਾਰ ਹੀ ਲੱਗੇ ਹੋਏ ਆ। ਦੇਖੋ, ਦਰਦ ਤੇ ਸਾਰਿਆਂ ਨੂੰ ਹੀ ਹੈ, ਇਕੱਲੇ ਕਲਾਕਾਰ ਨਹੀਂ ਹੈ, ਆਮ ਲੋਕ ਜਿੱਦਾਂ ਲੱਗੇ ਹੋਏ ਆ ਨਾ। ਤੁਸੀਂ ਬੰਨ੍ਹ ਦੇ ਉੱਤੇ ਜਾ ਕੇ ਦੇਖੋ ਕਿ ਲੋਕੀ ਪਾਗਲਾਂ ਵਾਂਗ ਵੇਖਦੇ ਨਹੀਂ ਆ ਕਿ ਇੱਥੇ ਅਸੀਂ ਡੁੱਬ ਜਾਂਗੇ, ਇੱਥੇ ਮਰ ਜਾਂਗੇ, ਢਿੱਗ ਡਿੱਗ ਜਾਏਗੀ, ਹਨਾ, ਕੰਧ ਡਿੱਗ ਜਾਏਗੀ। ਉਹ ਸੇਵਾ ਕਰ ਰਹੇ, ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਆ, ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਆ। ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ, ਨੇਤਾ ਵੀ ਡਿਸਟਰਬ ਕਰ ਰਹੇ ਆ, ਜਿਹੜੇ 10-10, 12-12, 6-6 ਗਨਮੈਨ ਲੈ ਕੇ ਬੋਟਸ ਵਿੱਚ ਬਹਿ ਜਾਂਦੇ ਆ ਤੇ ਸਾਡੀਆਂ ਬੋਟਸ ਸਟਕ ਹੋ ਜਾਂਦੀਆਂ।
ਜ਼ਿਆਦਾ
ਜਿਹੜੇ ਜਿੱਥੇ ਪਾਣੀ ਦੇਣ ਜਾਣਾ ਹੁੰਦਾ, ਉੱਥੇ ਉਹ ਮਤਲਬ ਇਕੱਲੇ, ਹਾਂ, ਇਕੱਲੇ ਬੈਠ ਕੇ ਚੱਲ ਜਾਂਦੇ ਆ, ਉਹ ਵੀ ਪ੍ਰੋਬਲਮ ਕਰ ਰਹੇ ਆ। ਪਰ ਕਈ ਕਈ ਚੁੱਪ ਚਪੀਤੇ ਵੀ ਕੰਮ ਕਰ ਰਹੇ ਆ। ਮੈਂ ਕਰਨ ਔਜਲਾ ਦੀ ਗੱਲ ਕਰਾਂ, ਉਹ ਕਦੀ ਵੀ ਅੱਗੇ ਨਹੀਂ ਆਉਣਾ ਚਾਹੁੰਦਾ ਔਰ ਰੋਜ਼ ਫੋਨ ਕਰਦਾ। ਕਪਿਲ ਸ਼ਰਮਾ ਰੋਜ਼ ਫੋਨ ਕਰਦਾ, ਭਾਜੀ ਦੱਸੋ ਕੀ ਕਰਨਾ, ਉਹ ਨਹੀਂ ਆ ਰਿਹਾ।
ਕੱਲ ਮਨਕੀਰਤ ਔਲਖ ਟਰੈਕਟਰ ਦੇ ਗਿਆ ਜੀ, ਕਹਿੰਦਾ ਮੈਂ 200-150 ਟਰੈਕਟਰ ਦੇਵਾਂਗਾ ਜੀ।
ਹਾਂ, ਵਧੀਆ ਟਰੈਕਟਰ, ਮਤਲਬ ਪਰ ਦੇਣਾ ਦੇਣਾ ਮੈਨੂੰ ਲੱਗਦਾ ਹੋਸ਼ ਨਾਲ ਪਲਾਨ ਕਰਕੇ ਕਰਨਾ ਚਾਹੀਦਾ। ਹੁਣ 200 200 ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਹੀ ਖਤਮ ਹੋ ਜਾਣਾ, ਫਿਰ ਬਾਕੀਆਂ ਦਾ ਕੀ ਕਰਾਂਗੇ?
ਹਾਂ, ਲੋੜਵੰਦਾਂ
ਹਨਾ? ਮਤਲਬ ਉਹ ਛੋਟਾ ਭਰਾ ਹੈ, ਮੈਂ ਉਹਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ, ਜੇ ਉਹਨਾਂ ਕੋਲ ਵਧੀਆ ਪੈਸੇ ਹੈਗੇ ਆ, ਬੰਦੇ ਵਧੀਆ ਹੈਗੇ ਆ, ਨਾਲ ਜੁੜੇ ਹੋਏ ਆ, ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਡ ਦੇ ਨਾਲ ਪੈਸਾ ਵੰਡਣਾ, ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ। ਆਪਣੇ ਪੰਜਾਬੀਆਂ 'ਚ ਕਹਿੰਦੇ ਨਾ ਵੀ ਉਹ ਖੱਬੇ ਹੱਥ ਨੂੰ ਸੱਜੇ ਹੱਥ ਦੇ ਤੇ ਖੱਬੇ ਨੂੰ ਵੀ ਨਾ ਪਤਾ ਲੱਗੇ, ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਵੀ ਨਾ ਪਤਾ ਲੱਗੇ ਵੀ ਕੀ ਹੋਇਆ। ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਬੰਦੇ ਫਿਰ ਹੁਣ 10 ਦਿਨਾਂ ਬਾਅਦ ਵੀਡੀਓ ਦੇਖਣਗੇ, ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ, ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜਾਊਂਗਾ ਇਸ ਗੱਲ ਦੇ ਉੱਤੋਂ, ਹੈਨਾ? ਬਹੁਤ ਸੋਹਣਾ ਸਾਥ ਦੇ ਰਹੇ ਕਈ ਬੰਦੇ, ਸੌਰੀ, ਕਈ ਬੰਦੇ ਉਹਨੇ ਦਿੱਲੀ ਤੋਂ ਆਏ ਆ, ਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ, ਹਨਾ?
ਜੀ।
ਤੇ ਦਿੱਲੀ ਤੋਂ ਲੋਕੀ ਅੱਜ ਮੁਜ਼ੱਫਰਨਗਰ ਤੋਂ, ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ 'ਚ, ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ, ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ 10-15 ਮਿੰਟ ਤੋਂ ਮੇਰਾ ਡਿਸਕਨੈਕਟ ਹੋ ਜਾਂਦਾ ਮੈਂ ਨਾਲ। ਤੇ ਇੰਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀ ਆਫਰ ਕਰ ਰਹੇ, ਤੇ ਬੜੀ ਖੂਬਸੂਰਤ ਗੱਲ ਹੈ। ਔਰ ਇਦਾਂ ਨਹੀਂ ਹੈ ਕਿ ਇਕੱਲੇ ਪੰਜਾਬੀ, ਪਹਿਲਾਂ ਆਪਾਂ ਨੂੰ ਲੱਗਦਾ ਇਕੱਲੇ ਪੰਜਾਬੀ ਹੈ। ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪਏਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਆ, ਉਹ ਰਾਜੇ ਬੰਦੇ ਹੁੰਦੇ ਆ, ਉਹ ਨਾ ਮੰਗਦੇ ਨਹੀਂ ਹੈ ਕਿਸੇ ਤੋਂ, ਉਹ ਆਪੇ ਹੀ ਤਿਆਰ ਹੋ ਜਾਂਦੇ। ਤੇ ਪੰਜਾਬ ਦੇਖੋ ਕਿੱਦਾਂ ਲੋਕਾਂ ਨੇ ਹੜ੍ਹ ਹੀ ਲਿਆ ਤੇ ਬੋਟ ਦੀ ਗੱਲ ਕੀਤੀ, ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਟ ਦੇ ਲੰਗਰ ਲਾਤੇ, ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ, ਚਾਰੇ ਦੇ ਤੇ ਹੁਣ ਚਾਰਾ ਨਹੀਂ ਸਾਡੇ ਕੋਲ ਸਾਂਭਿਆ ਜਾ ਰਿਹਾ, ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋਲ ਸਾਂਭੀ ਜਾ ਰਹੀ। ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ, ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰ ਰਹੇ ਆ, ਸਾਰੀ ਜਗ੍ਹਾ ਤੋਂ ਕਰ ਰਹੇ, ਇਕੱਲਾ ਇਹ ਨਹੀਂ ਹੈ। ਸਾਡੇ ਟੈਂਟ ਪਏ ਆ ਇੱਥੇ ਗੁਰਦਾਸਪੁਰ 'ਚ, ਉਹ ਕਹਿੰਦੇ ਕਿ ਇੱਥੋਂ ਉਹ ਕਸ਼ਮੀਰ ਵਾਲਿਆਂ ਨੇ ਭੇਜੇ, ਉਹ ਇੱਥੋਂ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਭੇਜੇ ਕਿ ਉਹ ਟੈਂਟ ਤਰਪਾਲਾਂ ਸਾਰਾ ਕੁਝ। ਉਹ ਕਹਿੰਦੇ ਜੀ ਲਗਾ ਦਿਓ, ਕਿੰਨੇ ਟੈਂਟ ਲਗਾਉਣੇ ਆ, ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਜਾਣ, ਹਨਾ? ਬਹੁਤ ਡਿਫਰੈਂਟ ਡਿਫਰੈਂਟ, ਮਤਲਬ ਤੁਸੀਂ ਸੋਚ ਨਹੀਂ ਸਕਦੇ। ਮੈਂ ਰੋਜ਼ 5-6 ਵਾਰ ਰੋਣਾ ਹੈ ਇਸ ਗੱਲ ਤੋਂ, ਮਤਲਬ ਮੈਂ ਇਮੋਸ਼ਨਲ ਹੋ ਜਾਂਦਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ, ਅਸੀਂ ਤਾਂ ਕਦੀ ਸੋਚਦੇ ਹੀ ਨਹੀਂ ਯਾਰ ਚੰਗਾ, ਹਨਾ? ਲੋਕ ਛੋਟੀ ਜਿਹੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ 500 ਰੁਪਏ ਵੀ ਆਫਰ ਕਰ ਰਹੇ ਆ, ਹਨਾ? ਤੁਹਾਨੂੰ 300, 400, 500, 5 ਕਰੋੜ ਵੀ ਆਫਰ ਕਰ ਰਹੇ ਆ।
ਬਿਲਕੁਲ ਸਰ, ਬਿਲਕੁਲ।
ਤੇ ਉਹ ਇਹ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਐਕਸਪੀਰੀਐਂਸਸ ਨੇ। Thank you.